ਮਾਤਾ ਗੰਗਾ ਜੀ, ਜਿਨ੍ਹਾਂ ਦੇ ਜਿਨ੍ਹਾਂ ਦੇ ਪਤੀ ਗੁਰੂ ਅਰਜਨ ਪਾਤਸ਼ਾਹ, ਇਹ ਗੱਲ ਗੁਰਬਾਣੀ 'ਚ ਲਿਖ ਰਹੇ ਆ ਕਿ ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ।
ਹਾਂਜੀ। ਹਾਂਜੀ, ਬਿਲਕੁਲ।
ਉਹ ਭੇਜ ਰਹੇ ਆ ਆਪਣੀ ਸੁਪਤਨੀ ਨੂੰ ਵੀ ਜਾਓ ਜਾ ਕੇ ਵਰ ਮੰਗ ਕੇ ਆਓ। ਦੇਖੋ, ਆਪਾਂ ਕਿਉਂ ਕਹਿੰਦੇ ਗੁਰਬਾਣੀ ਦੀ ਕਸਵੱਟੀ ਤੇ, ਜਿਹੜੀ ਗੱਲ ਗੁਰਬਾਣੀ ਦੀ ਕਸਵੱਟੀ ਤੇ ਪੂਰੀ ਨਹੀਂ ਉਤਰਦੀ, ਅਸੀਂ ਕਿਵੇਂ ਮੰਨ ਸਕਦੇ ਆ? ਕਿਸੇ ਵੀ ਹਾਲਤ 'ਚ ਨਹੀਂ ਮੰਨ ਸਕਦੇ।
ਬਿਲਕੁਲ ਨਹੀਂ ਹੋ ਸਕਦੀ ਜੀ।
ਦੂਜੀ ਗੱਲ ਜਿਹੜੀ ਇਹਨਾਂ ਨੇ ਕੀਤੀ ਆ ਵੀ ਉਹ ਤਿੰਨ ਸਾਲ ਵਾਲੇ ਪ੍ਰੋਫੈਸਰ ਬਣੇ ਫਿਰਦੇ ਆ, ਪ੍ਰੋਫੈਸਰ ਬਣਨ ਲਈ ਕੋਈ ਹੁੰਦਾ ਹੀ ਨਹੀਂ ਕਾਲਜ ਦੇ ਵਿੱਚ ਪ੍ਰੋਫੈਸਰ, ਕਿਸੇ ਨੂੰ ਕਹਿੰਦਾ ਹੀ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਭਾਈ ਮੈਂ ਆਪਾਂ ਤਾਂ ਜਿੰਨੇ ਕਾਲਜਾਂ 'ਚ ਪੜ੍ਹੇ ਆ ਸਾਰਿਆਂ ਨੂੰ ਪ੍ਰੋਫੈਸਰ ਹੀ ਕਹੀਦਾ ਸੀ, ਕਹਿੰਦੇ ਉਹ ਤਾਂ ਲੈਕਚਰਰ ਹੁੰਦੇ ਆ। ਇੱਥੇ ਵੀ ਉਹ ਆਪਣੇ ਨਾਂ ਦੇ ਨਾਲ ਪ੍ਰੋਫੈਸਰ ਨਹੀਂ ਲਾਉਂਦੇ, ਉਹ ਕਾਲਜ 'ਚ ਪੜ੍ਹਾਉਂਦੇ ਕਰਕੇ ਉਹਨਾਂ ਨੂੰ ਸਟੂਡੈਂਟ ਪ੍ਰੋਫੈਸਰ ਕਹਿੰਦੇ ਆ, ਕਿਉਂਕਿ ਉੱਥੇ ਪੜ੍ਹਾਉਂਦੇ ਕਰਕੇ ਆ।
ਨਹੀਂ ਲਓ। ਬਿਲਕੁਲ, ਬਿਲਕੁਲ।
ਜੇ ਉੱਥੇ ਨਹੀਂ ਪੜ੍ਹਾਉਂਦੇ ਜਿਹੜੇ, ਉਹਨਾਂ ਨੂੰ ਕੋਈ ਵੀ ਨਹੀਂ ਪ੍ਰੋਫੈਸਰ ਕਹਿੰਦਾ। ਜਿਹੜੇ ਮਿਸ਼ਨਰੀ ਕਾਲਜ ਤੋਂ ਪੜ੍ਹ ਕੇ ਬਾਹਰ ਆ ਜਾਂਦੇ, ਉਹਨਾਂ ਨੂੰ ਤਾਂ ਕੋਈ ਨਹੀਂ ਪ੍ਰੋਫੈਸਰ ਕਹਿੰਦਾ।
ਬਿਲਕੁਲ।
ਦੂਜੀ ਗੱਲ ਜਿਹੜੀ ਆ, ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਤਿੰਨ ਸਾਲ ਦੀ ਕੀਤੀ, ਉਹਨਾਂ ਨੇ ਤਿੰਨ ਸਾਲ ਦੀ ਤਾਂ ਕੀਤੀ ਆ ਨਾ।
ਨਹੀਂ।
ਤੁਸੀਂ ਦੱਸੋ ਵੀ ਤੁਹਾਡੇ ਜਿਹੜੇ ਮੇਨ ਪ੍ਰਚਾਰਕ ਆ, ਮੈਂ ਤਿੰਨ ਚਾਰ ਦਾ ਨਾਂ ਲੈ ਜਾਂਦਾ, harnam singh dhumma, ਆਪਣਾ ਹਰੀ ਸਿੰਘ ਰੰਧਾਵੇ ਵਾਲਾ, ਬਾਬਾ ਬੰਤਾ ਸਿੰਘ, ਜਿਹੜੇ ਮੇਨ ਸਟਾਰ ਪ੍ਰਚਾਰਕ ਆ, ਉਹਨਾਂ ਨੇ ਕਿੰਨੀ ਸਟੱਡੀ ਕੀਤੀ ਹੋਈ ਆ। ਤੇ ਜਿਹੜੇ ਸਭ ਤੋਂ ਤੁਹਾਡੇ ਮਹਾਨ ਪ੍ਰਚਾਰਕ ਆ ਨਾ ਭਾਈ pinderpal singh, ਉਹ ਵੀ ਉਸੇ ਕਾਲਜ ਤੋਂ ਹੀ ਪੜ੍ਹੇ ਹੋਏ ਆ, ਉਹ ਵੀ ਉੱਥੇ ਦੋ ਸਾਲ ਤਿੰਨ ਸਾਲ ਵਾਲੇ ਕਾਲਜ ਤੋਂ ਹੀ ਪੜ੍ਹ ਕੇ ਆਏ ਹੋਏ ਆ। ਸੋ ਵੀਰ ਜੀਓ, ਪਹਿਲਾਂ ਤੁਸੀਂ ਇਹ ਦੱਸੋ ਵੀ ਕਿਹੜਾ ਪੀ ਐਚ ਡੀ ਆ ਜਿਹੜਾ ਪ੍ਰਚਾਰਕ ਆ? ਪੀ ਐਚ ਡੀ ਵਾਲਿਆਂ ਨੂੰ ਤਾਂ ਗੱਲ ਨਹੀਂ ਆਉਂਦੀ ਸੀ। ਹਰਭਜਨ ਸਿੰਘ ਨਾਲ ਬੈਠ ਕੇ ਵੀ ਦੇਖ ਲਿਆ ਅਸੀਂ, ਮਾਨ ਸਾਹਿਬ ਨਾਲ ਬੈਠ ਕੇ ਵੀ ਦੇਖ ਲਿਆ ਅਸੀਂ, ਆਪਣੇ ਜੋਧ ਸਿੰਘ ਹੁਣਾਂ ਜੋਧ ਸਿੰਘ ਹੁਣਾਂ ਨਾਲ ਬੈਠ ਕੇ ਵੀ ਦੇਖ ਲਿਆ, ਜਿਹੜੇ ਪੀ ਐਚ ਡੀ ਆ ਉਹਨਾਂ ਨੂੰ ਤਾਂ ਗੱਲ ਨਹੀਂ ਆਈ, ਉਹਨਾਂ ਨੂੰ ਉਹਦਾ ਜਵਾਬ ਨਹੀਂ ਦੇ ਸਕਦੇ, ਫਿਰ ਕਿਹਨੂੰ ਪੁੱਛਣਾ ਸੀ?
ਸ਼ੇਰ ਸ਼ੇਰ ਸਿੰਘ ਨਾਲ, ਪਿਸ਼ੌਰਾ ਸਿੰਘ।
ਸੋ
ਭਾਜੀ ਮੇਰਾ ਖਿਆਲ ਤੁਸੀਂ ਪਿਸ਼ੌਰਾ ਸਿੰਘ ਨਾਲ ਵੀ ਬੈਠੇ ਜੀ ਡਿਪਾਰਟਮੈਂਟ ਨਾਲ।
ਪਿਸ਼ੌਰਾ ਸਿੰਘ ਨਾਲ ਵੀ ਬੈਠੇ, ਬਿਲ ਬਿਲਕੁਲ ਪਿਸ਼ੌਰਾ ਸਿੰਘ ਨਾਲ ਬੈਠੇ ਆ, ਉੱਥੇ ਗੱਲ ਦਾ ਕੋਈ ਜਵਾਬ ਹੀ ਨਹੀਂ ਦਿੱਤਾ।
ਤੇ ਉਹ ਹਜੇ ਤੱਕ ਉਹ ਜਿਹੜਾ ਤੁਹਾਡਾ ਸਵਾਲ ਸੀ ਅਜੇ ਤੱਕ ਉਹਦੇ ਉਹ ਭੱਦਰ ਪੁਰਸ਼ ਨੇ ਜੇ ਜਵਾਬ ਨਹੀਂ ਦਿੱਤਾ ਪੀ ਐਚ ਡੀ ਸਾਹਿਬ ਨੇ।
ਨਾ ਜੀ ਨਾ ਨਾ ਬਿਲਕੁਲ ਨਹੀਂ ਦਿੱਤਾ ਜੀ।
ਹਾਂ।
ਸੋ ਇਹ ਇਹ ਜਿਹੜੀਆਂ ਗੱਲਾਂ ਨਾ, ਇਹ ਤੁਸੀਂ ਜਦੋਂ ਟੀਵੀ ਤੇ ਜਾਂ ਮੀਡੀਅਮ ਤੇ ਕਰਦੇ ਹੋ ਤੇ ਫਿਰ ਆਪਣੇ ਪ੍ਰਚਾਰਕਾਂ ਨੂੰ ਸਮਝਾਓ ਨਾ ਵੀ ਭਾਈ ਤੁਸੀਂ ਜਾ ਕੇ ਸੰਗਤ 'ਚ ਨਾ ਗੱਲ ਕਰੋ, ਇਹ ਤਾਂ ਜਿਹੜੇ ਸਤਾਰਾਂ ਅਠਾਰਾਂ ਸਾਲ ਵਾਲੇ ਉਹਨਾਂ ਵਾਸਤੇ ਆ ਸੂਰਜ ਪ੍ਰਕਾਸ਼। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਅੱਜ ਆਪਾਂ ਕੌਮ ਦੇ ਉਹ ਯੋਧੇ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਕੌਮ ਨੂੰ ਦੇ ਦਿੱਤੀ। ਤੇ ਭਾਜੀ ਮੈਂ ਕੱਲ੍ਹ ਬੈਠਾ ਸੋਚ ਰਿਹਾ ਸੀ ਵੀ ਜਿਹੜੇ ਅੱਜ ਕੱਲ੍ਹ ਪੰਥ ਦੇ ਠੇਕੇਦਾਰ ਬਣੇ ਫਿਰਦੇ ਆ ਨਾ ਸੋਸ਼ਲ ਮੀਡੀਆ ਤੇ ਵੀ ਅਸੀਂ ਪੰਥ ਚੱਕਿਆ, ਉਹਨਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਗਜਿੰਦਰ ਸਿੰਘ ਕੌਣ ਆ, ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਪਤਾ ਵੀ ਨਹੀਂ ਹੋਣਾ। ਅਖਬਾਰ ਦੀ ਖਬਰ ਹੀ ਦੇਖ ਲਓ, ਇਹਨਾਂ ਨੇ ਕਿਹਾ ਦਲ ਖਾਲਸਾ ਦੇ ਬਾਨੀ, ਬਾਨੀ ਨਹੀਂ ਸੀਗੇ ਉਹ, ਪਰ ਉਹ ਦਲ ਖਾਲਸਾ ਦਾ ਬਹੁਤ ਵੱਡਾ ਉਹਨਾਂ ਸੰਬੰਧ ਸੀ, ਸ਼ੁਰੂਆਤ ਵਾਲਿਆਂ ਚੋਂ ਸੀ ਜਦੋਂ ਦਲ ਖਾਲਸਾ ਸ਼ੁਰੂ ਹੋਈ। ਨੱਬੇ ਪਰਸੈਂਟ ਸਿੱਖਾਂ ਨੂੰ ਜਿਹੜੇ ਅੱਜ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਵੱਖਰਾ ਦੇਸ਼ ਲੈਣਾ ਜਾਂ ਵੱਖਰਾ ਕੁਝ ਕਰਨਾ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਗਜਿੰਦਰ ਸਿੰਘ ਉਹਨਾਂ ਦੀ ਕੀ ਕੁਰਬਾਨੀ ਸੀ, ਉਹਨਾਂ ਨੇ ਕੀ ਕੀਤਾ ਸੀ। ਔਰ ਉਹਨਾਂ ਦੇ ਨਾਲ ਦੇ ਹੋਰ ਅਨੇਕਾਂ ਆ ਜਿਹੜੇ ਅੱਜ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ।
ਜਿਹੜੇ ਉਸ ਟਾਈਮ ਦੇ ਉੱਤੇ ਇਮੋਸ਼ਨਲ ਹੋ ਕੇ, ਹਰ ਸਿੱਖ ਇਮੋਸ਼ਨਲ ਆ, ਅਸੀਂ ਵੀ ਉਦੋਂ ਬੜੇ ਇਮੋਸ਼ਨਲ ਸੀ। ਚੁਰਾਸੀ ਤੋਂ ਬਾਅਦ ਮੇਰਾ ਨਹੀਂ ਖਿਆਲ ਕੋਈ ਸਿੱਖ ਹੋਊਗਾ ਜਿਹੜਾ ਇਮੋਸ਼ਨਲ ਨਹੀਂ ਹੋਇਆ। ਪੂਰੇ ਇਮੋਸ਼ਨਲ ਹੋ ਕੇ ਨੇਪਾਲ ਤੋਂ ਜਹਾਜ਼ ਲੈ ਜਾਂਦੇ ਆ ਬਿਨਾਂ ਕਿਸੇ ਹਥਿਆਰ ਤੋਂ, ਉਹੀ ਕੱਪੜੇ ਦੇ ਵਿੱਚ ਕੁਛ ਲਪੇਟ ਕੇ ਵੀ ਸਾਡੇ ਕੋਲ ਬੰਬ ਆ, ਪਾਕਿਸਤਾਨ 'ਚ ਲੈ ਜਾਂਦੇ। ਸਾਰੀ ਜ਼ਿੰਦਗੀ ਇਹਨਾਂ ਨੇ ਪਾਕਿਸਤਾਨ 'ਚ ਲੰਘਾਤੀ ਔਰ ਪਰਿਵਾਰ ਸਾਰੀ ਜ਼ਿੰਦਗੀ ਇੰਡੀਆ ਬੈਠਾ ਰਿਹਾ। ਇਹ ਉਹ ਯੋਧੇ ਆ ਜਿਨ੍ਹਾਂ ਉੱਤੇ ਸਰਕਾਰ ਦੀ ਹੱਥ ਨਹੀਂ ਸੀਗਾ। ਸਰਕਾਰ ਨੇ ਜਿਹੜੇ ਸਰਕਾਰੀ ਬੰਦੇ ਸੀਗੇ ਉਹ ਤਾਂ ਅਮਰੀਕਾ ਦੇ ਵਿੱਚ ਆਪਣੇ ਗੈਸ ਸਟੇਸ਼ਨ, ਆਪਣੇ ਬਿਜ਼ਨਸ ਖੋਲ੍ਹ ਕੇ ਬੈਠੇ ਆ, ਜਾਂ ਜਰਮਨ 'ਚ ਖੋਲ੍ਹ ਕੇ ਬੈਠੇ ਆ, ਜਾਂ ਯੂਰਪ ਦੇ ਹੋਰ ਕੰਟਰੀਆਂ 'ਚ ਖੋਲ੍ਹ ਕੇ ਬੈਠੇ ਆ। ਇਹੋ ਜਿਹੇ ਯੋਧੇ ਵਿਚਾਰੇ ਸਾਰੀ ਜ਼ਿੰਦਗੀ ਪਰਿਵਾਰ ਨੂੰ ਮਿਲਣ ਤੋਂ ਤਰਸਦੇ ਰਹੇ, ਉਹਨਾਂ ਦਾ ਅਸੀਂ ਮੁੱਲ ਨਹੀਂ ਪਾਇਆ। ਹੁਣ ਦੇਖੋ ਕਈਆਂ ਨੇ ਰੋਟੀਆਂ ਸੇਕਣ ਲਈ ਆ ਜਾਣਾ ਵੀ ਉਹ ਉਹਨਾਂ ਦੇ ਪਰਿਵਾਰ ਦੀ ਹੈਲਪ ਕਰਨੀ ਆ। ਜਿੰਨਾ ਚਿਰ ਉਹ ਸੀਗੇ, ਉਹ ਕਿਹੜਾ ਅੱਜ ਦੀ ਗੱਲ ਆ? ਕਿਹੜੇ ਪਰਿਵਾਰ ਦਾ ਹੱਥ ਫੜਿਆ, ਕਿਹਨੇ ਫੜਿਆ, ਕੋਈ ਹੈ ਨਹੀਂ। ਇਹੀ ਗੱਲਾਂ ਤੁਹਾਨੂੰ ਸਮਝਾਉਂਦੇ ਆ। ਸਾਡੀ ਦੇਖੋ, ਮੇਰਾ ਨਹੀਂ ਖਿਆਲ ਦੁਨੀਆ ਦਾ ਕੋਈ ਵੀ ਸਿੱਖ ਹੋਊਗਾ ਜਿਹੜਾ ਕਹਿੰਦਾ ਵੀ ਸਾਨੂੰ ਵੱਖਰਾ ਰਾਜ ਨਹੀਂ ਚਾਹੀਦਾ। ਕਿਹੜਾ ਕਿਹੜਾ ਬੰਦਾ ਹੋਊਗਾ ਜਿਹੜਾ ਚਾਹੂਗਾ ਵੀ ਸਾਨੂੰ ਸਾਡਾ ਆਪਣਾ ਮੁਲਕ ਹੋਵੇ, ਸਾਡੀ ਕੌਮ ਦਾ? ਪਰ ਜਿਹੜਾ ਤਰੀਕਾ ਨਾ ਉਹ ਸਹੀ ਹੋਣਾ ਚਾਹੀਦਾ ਆ। ਤਰੀਕਾ ਗਲਤ ਹੋਣ ਕਰਕੇ ਬਹੁਤ ਨੇ ਕੁਰਬਾਨੀਆਂ ਕੀਤੀਆਂ, ਬੜਿਆਂ ਨੇ ਆਪਣੀ ਜ਼ਿੰਦਗੀ ਖਰਾਬ ਕੀਤੀ, ਔਰ ਅਸੀਂ ਨਹੀਂ ਚਾਹੁੰਦੇ ਕਿ ਇਹ ਕੰਮ ਦੁਬਾਰਾ ਹੋਵੇ, ਫਿਰ ਸਾਡੀ ਇੱਕ ਦੋ ਜਨਰੇਸ਼ਨਾਂ ਇਸੇ ਕੰਮ ਦੇ ਵਿੱਚ ਲੱਗ ਜਾਣ। ਸਾਡਾ ਸਿਰਫ ਇੰਨੇ ਹੱਥ ਬੰਨ੍ਹ ਕੇ, ਜੇ ਕਿਸੇ ਨੇ ਸਾਡੀ ਗੱਲ ਮੰਨਣੀ ਹੁੰਦੀ ਠੀਕ ਆ, ਜਿਹਨਾਂ ਨੂੰ ਨਹੀਂ ਪਸੰਦ ਆਉਂਦੀ ਉਹ ਆਪਣੀ ਮਰਜ਼ੀ ਕਰ ਸਕਦੇ ਆ।